ਅੱਜ ਦੇ ਡਿਜੀਟਲ ਯੁੱਗ ਦੇ ਵਿੱਚ ਆਧਾਰ ਕਾਰਡ ਭਾਰਤੀ ਨਾਗਰਿਕਾਂ ਦੇ ਲਈ ਪਹਿਚਾਣ ਅਤੇ ਹਰ ਸਰਕਾਰੀ ਅਤੇ ਗੈਰ ਸਰਕਾਰੀ ਦਫ਼ਤਰੀ ਕੰਮ ਦੇ ਲਈ ਮੁੱਖ ਦਸਤਾਵੇਜ਼ ਜਿਹੜਾ ਉਹ ਬਣ ਗਿਆ ਹੈ। ਬੈਂਕ ਖਾਤਾ ਖੋਲ੍ਹਣ ਤੋਂ ਪਹਿਲਾਂ ਤੋਂ ਲੈ ਕੇ ਜਿਹੜਾ ਸਾਰੀਆਂ ਸਰਕਾਰੀ ਯੋਜਨਾਵਾਂ ਦੇ ਲੈਣ ਦੇਣ ਤੱਕ ਹਰ ਜਗ੍ਹਾ ਤੇ ਆਧਾਰ ਕਾਰਡ ਜ਼ਰੂਰੀ ਹੋ ਗਿਆ ਤੇ ਇਸ ਦੇ ਵਧਦੇ ਮਹੱਤਵ ਦੇ ਕਾਰਨ ਫਰਜ਼ੀ ਜਿਹੜੇ ਆਧਾਰ ਕਾਰਡਾਂ ਦੀ ਸਮੱਸਿਆ ਉਹ ਵੀ ਸ਼ੁਰੂ ਹੋ ਗਈ ਹੈ, ਜਿਸ ਦੇ ਨਜਿੱਠਣ ਦੇ ਲਈ ਸਰਕਾਰ ਨੇ ਜਿਹੜੇ ਕਦਮ ਉਹ ਵੀ ਚੁੱਕ ਰਹੀ ਹੈ ਤੇ ਜਾਅਲੀ ਆਧਾਰ ਕਾਰਡ ਬਣਾਉਣ ਜਾਂ ਵਰਤਣ ਤੇ ਸਖਤ ਸਜ਼ਾ ਦੀ ਵਿਵਸਥਾ ਕੀਤੀ ਗਈ ਹੈ। ਜੇਕਰ ਕੋਈ ਵਿਅਕਤੀ ਜਾਅਲੀ ਆਧਾਰ ਕਾਰਡ ਦੀ ਵਰਤੋਂ ਕਰਦਾ ਫੜਿਆ ਜਾਂਦਾ ਹੈ, ਤਾਂ ਉਸ ਨੂੰ 3 ਸਾਲ ਦੀ ਕੈਦ ਅਤੇ 10,000 ਰੁਪਏ ਦਾ ਜਿਹੜਾ ਜੁਰਮਾਨਾ ਹੈ ਉਹ ਹੋ ਸਕਦਾ ਹੈ ਅਤੇ ਇਹ ਸਜ਼ਾ ਆਧਾਰ ਕਾਰਡ ਦੀ ਦੁਰਵਰਤੋਂ ਨੂੰ ਰੋਕਣ ਦੇ ਲਈ ਇੱਕ ਸਖਤ ਕਦਮ ਹੈ। ਅਤੇ UIDAI ਨੇ ਜਾਅਲੀ ਆਧਾਰ ਕਾਰਡ ਪਹਿਚਾਣ ਕਰਨ ਦੇ ਲਈ ਕੁਝ ਆਸਾਨ ਜਿਹੜੇ ਸਟੈਪਸ ਨੇ ਉਹ ਦਿੱਤੇ ਨੇ। ਉਹਨਾਂ ਨੇ ਇਹਨਾਂ ਕਦਮਾਂ ਦੀ ਪਾਲਣਾ ਕਰਕੇ ਉਹਨਾਂ ਨੇ ਘਰ ਵਿੱਚ ਬੈਠੇ ਹੀ ਆਪਣੇ ਆਧਾਰ ਕਾਰਡ ਦੀ ਵੈਧਤਾ ਦੀ ਜਾਂਚ ਤੁਸੀਂ ਕਰ ਸਕਦੇ ਹੋ, ਤਾਂ ਜੋ ਤੁਹਾਡੀ ਪਹਿਚਾਣ ਤੇ ਵਿੱਤੀ ਜਾਣਕਾਰੀ ਸੁਰੱਖਿਅਤ ਰਹਿ ਸਕੇ। UIDAI ਦੀ ਆਧਾਰਿਤ ਵੈਬਸਾਈਟ www.uidai.gov.in ਤੇ ਜਾ ਕੇ ਤੁਸੀਂ ਵੈਰੀਫਾਈ ਐਨ ਆਧਾਰ ਨੰਬਰ ਉੱਪਰ ਕਲਿੱਕ ਕਰ ਸਕਦੇ ਹੋ ਤੇ ਇੱਥੇ ਤੁਹਾਨੂੰ ਜਿਹੜਾ ਆਪਣਾ ਆਧਾਰ ਦਾ ਨੰਬਰ ਅਤੇ ਕੈਪਚਾ ਕੋਡ ਦਰਜ ਕਰਨਾ ਹੋਵੇਗਾ ਤੇ ਇਸ ਤੋਂ ਮਗਰੋਂ ਪ੍ਰੋਸੀਡ ਟੂ ਵੈਰੀਫਾਈ ਤੇ ਕਲਿੱਕ ਕਰਨ ਤੋਂ ਬਾਅਦ ਤੁਹਾਡੀ ਆਧਾਰ ਵੈਰੀਫਿਕੇਸ਼ਨ ਦੀ ਜਿਹੜੀ ਪ੍ਰਕਿਰਿਆ ਹੈ ਉਹ ਪੂਰੀ ਹੋ ਜਾਵੇਗੀ। UIDAI ਨੇ ਸਪਸ਼ਟ ਕੀਤਾ ਹੈ ਕਿ ਨਕਲੀ ਆਧਾਰ ਕਾਰਡ ਦੀ ਵਰਤੋਂ ਦੇ ਨਾਲ ਜੁੜੇ ਵਿਅਕਤੀਆਂ ਨੂੰ ਨਾ ਸਿਰਫ ਵਿੱਤੀ ਜੁਰਮਾਨਾ ਬਲਕਿ ਸਜ਼ਾ ਵੀ ਦਿੱਤੀ ਜਾ ਸਕਦੀ ਹੈ ਅਤੇ ਇਹ ਕਦਮ ਆਧਾਰ ਕਾਰਡ ਦੀ ਪਵਿੱਤਰਤਾ ਤੇ ਮਹੱਤਤਾ ਨੂੰ ਯਕੀਨੀ ਬਣਾਉਂਦਾ ਹੈ ਅਤੇ ਨਾਗਰਿਕਾਂ ਨੂੰ ਇਸ ਦੀ ਸਹੀ ਵਰਤੋਂ ਕਰਨ ਦੇ ਲਈ ਪ੍ਰੇਰਿਤ ਕਰਦਾ ਹੈ। ਅਤੇ ਤੁਹਾਡੇ ਆਪਣੇ ਆਧਾਰ ਕਾਰਡ ਦੇ ਨਾਲ ਤੁਹਾਡੇ ਪਰਿਵਾਰ ਦੇ ਮੈਂਬਰਾਂ ਦੇ ਵੀ ਆਧਾਰ ਕਾਰਡ ਦੀ ਵੈਧਤਾ ਦੀ ਜਾਂਚ ਕਰਨਾ ਵੀ ਮਹੱਤਵਪੂਰਨ ਹੈ। ਇਹ ਕਦਮ ਤੁਹਾਡੇ ਪਰਿਵਾਰ ਨੂੰ ਕਾਨੂੰਨੀ ਮੁੱਦਿਆਂ ਤੋਂ ਬਚਾ ਸਕਦਾ ਹੈ ਅਤੇ ਸਮਾਜਿਕ ਸੁਰੱਖਿਆ ਨੂੰ ਜਿਹੜਾ ਮਜ਼ਬੂਤ ਕਰ ਸਕਦਾ ਹੈ।